ਜੀ, ਸਤਿ ਸ੍ਰੀ ਅਕਾਲ ਦੋਸਤੋ, ਨੂੰ ਜਿਹੜੀ ਭਾਖੜਾ ਡੈਮ ਨਾਲ ਜੁੜੀ ਹੋਈ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਇਸ ਸਮੇਂ ਅਸੀਂ ਜਿਹੜਾ ਹਰੀਕੇ ਹੈੱਡ ਵਰਕਸ ਤੇ ਮੌਜੂਦ ਹੈਗੇ ਆ। ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਆਊਟਫਲੋ ਕੀਤਾ ਜਾ ਰਿਹਾ। ਸੋ ਜਿਹੜਾ ਸਭ ਤੋਂ ਪਹਿਲਾਂ ਤੁਹਾਨੂੰ ਜਿਹੜਾ ਡੈਮਾਂ ਦੀ ਸਥਿਤੀ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜੋ ਡੈਮਾਂ ਦਾ ਪਾਣੀ ਪੱਧਰ ਖਤਰੇ ਦੇ ਨਿਸ਼ਾਨ ਦੇ ਬਹੁਤ ਨੇੜੇ ਪਹੁੰਚ ਗਿਆ ਹੈ। ਸੋ ਸਾਰੀ ਜਾਣਕਾਰੀ ਤੁਹਾਨੂੰ ਪੌਗ ਡੈਮ ਦੀ, ਭਾਖੜਾ ਡੈਮ ਦੀ ਤੇ ਹਰੀਕੇ ਹੈੱਡ ਵਰਕਸ ਤੋਂ ਕਿੰਨਾ ਪਾਣੀ ਜਿਹੜਾ ਛੱਡਿਆ ਜਾ ਰਿਹਾ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪੂਰੀ ਵੀਡੀਓ ਦੇ ਨਾਲ ਬਣੇ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਦੇਣਾ, ਤੁਸੀਂ ਕਿਸ ਇਲਾਕੇ ਤੋਂ ਜਿਹੜੀ ਇਹ ਵੀਡੀਓ ਦੇਖ ਰਹੇ ਹੋ ਤੇ ਤੁਹਾਡੇ ਇਲਾਕੇ ਦੇ ਵਿੱਚ ਜੇਕਰ ਹੜ੍ਹ ਸੰਬੰਧੀ ਸਥਿਤੀ ਬਣੀ ਹੋਈ ਆ ਤੇ ਕਿਸ ਤਰ੍ਹਾਂ ਦੀ ਜਿਹੜੀ ਅੱਜ ਮੌਜੂਦਾ ਹਾਲਾਤ ਦੇ ਵਿੱਚ ਸਥਿਤੀ ਹੈਗੀ ਆ। ਸੋ ਤੁਹਾਡੇ ਨਾਲ ਜਿਹੜੀ ਭਾਖੜਾ ਡੈਮ ਦੀ ਜਿਹੜੀ ਸਥਿਤੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ। ਭਾਖੜਾ ਡੈਮ ਦਾ ਜਿਹੜਾ ਖਤਰੇ ਦਾ ਨਿਸ਼ਾਨ ਹੈਗਾ 1680 ਫੁੱਟ ਜਿਹੜਾ ਹੈਗਾ, ਜਦ ਕਿ ਪਾਣੀ ਦਾ ਪੱਧਰ 1665 ਫੁੱਟ ਦੇ ਨਜ਼ਦੀਕ ਪਹੁੰਚ ਚੁੱਕਿਆ ਹੈ। ਸੋ 15 ਫੁੱਟ ਜਿਹੜਾ ਹੈਗਾ ਖਤਰੇ ਦੇ ਨਿਸ਼ਾਨ ਤੋਂ ਜਿਹੜਾ ਹੇਠਾਂ ਜਿਹੜਾ ਪਾਣੀ ਦੀ ਸਥਿਤੀ ਹੈਗੀ ਹੈ। ਸੋ ਖਤਰੇ ਦੇ ਅੰਕੜੇ ਬਿਲਕੁਲ ਨੇੜੇ ਹੈਗੇ ਨੇ। ਭਾਖੜਾ ਡੈਮ ਦੇ ਵਿੱਚ ਜਿਹੜਾ ਪਾਣੀ ਇਨਫਲੋ ਕੀਤਾ ਜਾ ਰਿਹਾ, 65,617 ਕਿਊਸਕ ਦੇ ਲਗਭਗ ਜਿਹੜਾ ਪਾਣੀ ਇਨਫਲੋ ਕੀਤਾ ਜਾ ਰਿਹਾ ਹੈ। ਜੋ ਟਰਬਾਈਨਾਂ ਰਾਹੀਂ ਪਾਣੀ ਛੱਡਿਆ ਜਾ ਰਿਹਾ, ਉਹ 32,171 ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ। ਜੋ ਨੰਗਲ ਡੈਮਾਂ ਰਾਹੀਂ ਵੱਖ-ਵੱਖ ਨਹਿਰਾਂ ਤੇ ਸਤਲੁਜ ਦੇ ਵਿੱਚ ਪਾਣੀ ਜਿਹੜਾ ਛੱਡਿਆ ਜਾ ਰਿਹਾ ਹੈ। ਸੋ ਜਿਹੜਾ ਨੰਗਲ ਹਾਈਡਲ ਨਹਿਰ ਹੈਗੀ, ਉਸ ਦੇ ਵਿੱਚ ਪਾਣੀ ਜਿਹੜਾ 12,500 ਕਿਊਸਕ ਛੱਡਿਆ ਜਾ ਰਿਹਾ ਹੈ। ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਤਾਂ ਅਨੰਦਪੁਰ ਹਾਈਡਲ ਨਹਿਰ ਦੀ 10,150 ਕਿਊਸਕ ਪਾਣੀ ਉਸ ਦੇ ਵਿੱਚ ਛੱਡਿਆ ਜਾ ਰਿਹਾ ਹੈ। ਸਤਲੁਜ ਦਰਿਆ ਦੇ ਵਿੱਚ 13,850 ਕਿਊਸਕ ਪਾਣੀ ਜਿਹੜਾ ਇਸ ਸਮੇਂ ਜਿਹੜਾ ਚੱਲ ਰਿਹਾ ਹੈ। ਸੋ ਜੇਕਰ ਇਸੇ ਤਰ੍ਹਾਂ ਜਿਹੜਾ ਲਗਾਤਾਰ ਬਾਰਿਸ਼ਾਂ ਦਾ ਮੌਸਮ ਚੱਲ ਰਿਹਾ ਹੈ, ਜਿਹੜਾ ਪਹਾੜੀ ਖੇਤਰ ਦੇ ਵਿੱਚ ਬਾਰਿਸ਼ਾਂ ਹੋ ਰਹੀਆਂ ਨੇ, ਬੇਸ਼ੱਕ ਕੁਝ ਦਿਨਾਂ ਤੋਂ ਜਿਹੜਾ ਬਾਰਿਸ਼ਾਂ ਕਈ ਖੇਤਰਾਂ ਦੇ ਵਿੱਚ ਨਹੀਂ ਹੋਈਆਂ, ਜਿਸ ਕਰਕੇ ਜਿਹੜਾ ਸਾਡੇ ਇਲਾਕੇ ਦੇ ਵਿੱਚ ਵੀ ਪਾਣੀ ਦਾ ਪੱਧਰ ਹੇਠਾਂ ਡਿੱਗਿਆ, ਪਾਣੀ ਦੀ ਜਿਹੜੀ ਤਦਾਦ ਹੈਗੀ ਹੈ ਘਟੀ ਹੈ। ਸੋ ਜੇਕਰ ਗੱਲ ਕੀਤੀ ਜਾਵੇ ਤਾਂ ਇਸੇ ਤਰ੍ਹਾਂ ਪੌਗ ਡੈਮ ਦੀ ਗੱਲ ਕਰ ਲੈਂਦੇ ਹਾਂ। ਪੌਗ ਡੈਮ ਦਾ ਜਿਹੜਾ ਨਿਸ਼ਾਨ ਹੈਗਾ 1380 ਫੁੱਟ ਦੇ ਲਗਭਗ ਹੈਗਾ। ਸੋ ਸਵੇਰੇ 9 ਵਜੇ ਦਾ ਪਾਣੀ ਦਾ ਪੱਧਰ ਸੀਗਾ, ਤੁਹਾਡੇ ਨਾਲ ਸਾਂਝਾ ਕਰਾਂਗੇ। 9 ਵਜੇ ਜਿਹੜਾ ਪਾਣੀ ਦਾ ਪੱਧਰ ਸੀ ਸੁਬਾਹ, ਸੋ 1382 ਫੁੱਟ ਜਿਹੜਾ ਲੈਵਲ ਹੈਗਾ ਸੀਗਾ। ਜੋ ਇਨਫਲੋਸ ਜਿਹੜਾ ਪੋਗ ਡੈਮ ਰਾਹੀਂ ਇਨਫਲੋ ਕੀਤਾ ਜਾ ਰਿਹਾ, 74,013 ਕਿਊਸਕ ਜਿਹੜਾ ਇਨਫਲੋ ਪਾਣੀ ਹੋ ਰਿਹਾ ਹੈ। ਪੋਗ ਡੈਮ ਦੇ ਵਿੱਚ ਜਿਹੜਾ ਟੋਟਲ ਆਊਟਫਲੋ ਜਿਹੜਾ ਪਾਣੀ ਹੋ ਰਿਹਾ, 59,881 ਕਿਊਸਕ ਜਿਹੜਾ ਪਾਣੀ ਆਊਟਫਲੋ ਹੋ ਰਿਹਾ ਹੈ। ਇਹ ਪੋਗ ਡੈਮ ਦੀ ਸਵੇਰੇ 6 ਵਜੇ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਿਓ ਇਸ ਵੀਡੀਓ ਨੂੰ। ਹੁਣ ਗੱਲ ਕਰਦੇ ਹਾਂ ਅਸੀਂ ਹਰੀਕੇ ਹੈੱਡ ਵਰਕਸ ਤੋਂ। ਸਾਹਮਣੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿਸ ਜਗ੍ਹਾ ਤੇ ਅਸੀਂ ਇਸ ਸਮੇਂ ਮੌਜੂਦ ਹੈਗੇ ਹਾਂ, ਜਿਹੜਾ ਹਰੀਕੇ ਹੈੱਡ ਵਰਕਸ ਤੋਂ ਅਪ ਸਟ੍ਰੀਮ ਪਾਣੀ ਹੋ ਰਿਹਾ, 92,000 ਕਿਊਸਕ ਦੇ ਲਗਭਗ ਜਿਹੜਾ ਪਾਣੀ ਅਪ ਸਟ੍ਰੀਮ ਕੀਤਾ ਜਾ ਰਿਹਾ ਹੈ। ਸੋ ਇਸ ਦੇ ਵਿੱਚ ਜਿਹੜਾ ਡਾਊਨ ਸਟ੍ਰੀਮ ਪਾਣੀ ਚੱਲ ਰਿਹਾ ਹੈ, 70,000 ਕਿਊਸਕ ਦੇ ਲਗਭਗ ਜਿਹੜਾ ਪਾਣੀ ਡਾਊਨ ਸਟ੍ਰੀਮ ਚੱਲ ਰਿਹਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਆਪਣੇ ਇਲਾਕੇ ਦੇ ਹਾਲ ਦੇ ਸੰਬੰਧੀ ਸਾਨੂੰ ਜ਼ਰੂਰ ਜਾਣੂ ਕਰਵਾਉਣਾ ਤੇ ਆਪਣੇ ਇਲਾਕੇ ਦੀ ਸਥਿਤੀ ਕਮੈਂਟਾਂ ਰਾਹੀਂ, ਵੀਡੀਓ ਰਾਹੀਂ ਸਾਡੇ ਤੱਕ ਜ਼ਰੂਰ ਪਹੁੰਚਦੀ ਕਰਨਾ। ਵੱਧ ਤੋਂ ਵੱਧ ਕਮੈਂਟਾਂ ਦੇ ਵਿੱਚ ਫੋਟੋਆਂ ਜ਼ਰੂਰ ਸਾਂਝੀਆਂ ਕਰਨੀਆਂ ਕਿ ਅੱਜ ਦੇ ਮੌਜੂਦਾ ਜਿਹੜੇ ਹਾਲਾਤ ਨੇ ਤੁਹਾਡੇ ਇਲਾਕੇ ਦੇ ਕੀ ਬਣੇ ਹੋਏ ਨੇ ਤੇ ਤੁਸੀਂ ਕਿਸ ਇਲਾਕੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ। ਸੋ ਤੁਹਾਡਾ ਸਾਡੇ ਨਾਲ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ।